ਲੋਕਾਂ ਨੂੰ ਸੁਨੇਹਾ ਦੇ ਦੇਵਾਂ ਕਿ ਕੱਲ੍ਹ ਨੂੰ, ਮਤਲਬ 24 ਅਗਸਤ ਨੂੰ ਸਾਡੀ ਸਮਰਾਲੇ ਦੇ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ ਆ। ਲੈਂਡ ਪੂਲਿੰਗ ਜਿਹੜੀ ਰੱਦ ਕਰਾਈ ਆ, ਉਹਦੇ ਤੇ ਜੇਤੂ ਰੈਲੀ ਹੁੰਦੀ ਆ। ਉਹ 'ਚ ਕਿਸਾਨਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਲਿਓ ਭਰਾਵੋ। ਹਰ ਇੱਕ ਜਥੇਬੰਦੀ ਦਾ, ਹਰ ਇੱਕ ਬੰਦਾ ਜਿਹੜਾ ਜਥੇਬੰਦੀ ਨਾਲ ਨਹੀਂ ਵੀ ਜੁੜਿਆ, ਉਹ ਵੀ ਉਸ ਰੈਲੀ ਵਿੱਚ ਸ਼ਾਮਲ ਹੋਵੇ। ਜਿਹੜੀ ਗੱਲ ਆ ਗਈ ਨਾਭੇ ਦੀ, ਜਿਹੜਾ ਨਾਭੇ ਰਾਤ ਧਰਨਾ ਲੱਗਿਆ, ਕਿਉਂਕਿ ਉਸ ਧਰਨੇ ਬਾਰੇ ਤਕਰੀਬਨ ਮੈਨੂੰ 9 ਕੁ ਵਜੇ ਪਤਾ ਲੱਗਿਆ, 10 ਕੁ ਵਜੇ ਮੈਂ ਉਸ ਧਰਨੇ ਦੇ ਵਿੱਚ ਸ਼ਾਮਲ ਹੋਇਆ। ਬੀਕੇਯੂ ਏਕਤਾ ਆਜ਼ਾਦ ਵੱਲੋਂ ਉਹ ਧਰਨਾ ਲੱਗਿਆ, ਕਿਉਂਕਿ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਲੱਗੇ ਹੋਏ ਤੇ ਉਹ ਸਰਕਾਰ ਨੇ ਜਬਰੀ ਮਤਲਬ ਮੋਰਚੇ ਚੁਕਾਏ ਨੇ। ਬੁਰੀ ਤਰ੍ਹਾਂ ਸਾਡਾ ਜਿਹੜਾ ਹੈਗਾ ਉਹ ਮੋਰਚੇ ਨੂੰ ਕੁਚਲਿਆ ਸਰਕਾਰ ਨੇ। ਇਹਦੀ ਸਰਕਾਰ ਨੂੰ ਅਸੀਂ ਸਿਰੇ ਤੱਕ ਨਹੀਂ ਭੁੱਲ ਸਕਦੇ। ਤੇ ਉੱਥੋਂ ਸਾਡਾ ਸਮਾਨ ਬਹੁਤ ਚੋਰੀ ਹੋ ਗਿਆ, ਟਰਾਲੀਆਂ ਚੋਰੀ ਹੋ ਗਈਆਂ, ਸਿਲੰਡਰ ਚੋਰੀ ਹੋ ਗਏ, ਫਰਿੱਜ ਚੋਰੀ ਹੋ ਗਏ, ਜਨਰੇਟਰ ਚੋਰੀ ਹੋ ਗਏ, ਬਿਜਲੀ ਦਾ ਸਮਾਨ ਚੋਰੀ ਹੋਇਆ, ਪੱਖੇ ਚੋਰੀ ਹੋਏ ਨੇ। ਅਸੀਂ ਤੁਹਾਨੂੰ ਸਮਾਨ, ਜਿੰਨਾ ਸਾਡੀ ਰਸੋਈ ਦਾ ਸਮਾਨ ਉਰੇ ਘਰੇ ਆ, ਓਨਾ ਹੀ ਸਮਾਨ ਸਾਡਾ ਉੱਥੇ ਸੀਗਾ।